ਸਭ ਤੋਂ ਵੱਡੀ ਅਮੀਰੀ ਹੈ ਵਿਚਾਰਾਂ ਦੀ ਅਮੀਰੀ। The quality of my thoughts is quality of my life. ਲਿਖ ਲਓ ਜੀ, ਲਿਖ ਕੇ ਉੱਤੇ ਬਾਕਸ ਬਣਾ ਦਿਓ। Quality of my thoughts is quality of my life. ਉੱਤੇ ਬਾਕਸ ਬਣਾ ਦਿਓ ਜੀ। ਜੇ ਮੇਰੇ ਥਾਟਸ ਦੀ ਕੁਆਲਿਟੀ ਵਧੀਆ ਹੈ ਤੇ ਮੇਰੀ ਲਾਈਫ ਦੀ ਕੁਆਲਿਟੀ ਵਧੀਆ। Do you agree with me or not? ਜੇ ਤੁਹਾਨੂੰ ਰਾਤੀ ਲੇਟਦਿਆਂ ਹੀ ਬੜੀ ਵਧੀਆ ਨੀਂਦ ਆ ਰਹੀ ਹੈ, ਸਵੇਰੇ ਬੜੇ ਚਾਅ ਨਾਲ ਉੱਠ ਰਹੇ ਹਾਂ, ਸੋਏ ਅਚਿੰਤਾ ਜਾਗ ਅਚਿੰਤਾ, this is the happiness index. ਜੇ ਪਾਠ ਕਰਨ ਤੋਂ ਬਾਅਦ ਸਾਡੇ ਅੰਦਰ ਸਹਿਜ ਆ ਗਿਆ, ਟਿਕਾ ਆ ਗਿਆ, ਕੋਈ ਨੁਕਸਾਨ ਹੋ ਗਿਆ, ਕੋਈ ਮੇਰੀ ਇੱਛਾ ਪੂਰੀ ਨਹੀਂ ਹੋਈ, ਤਾਂ ਵੀ ਮੇਰੇ ਤੇ ਕੋਈ ਘਬਰਾਹਟ ਨਹੀਂ ਹੋ ਰਹੀ, ਠੀਕ ਹੈ ਚਲੋ ਇਹ ਵੀ ਠੀਕ ਹੈ, ਇਹ ਗਲਤ ਹੋ ਗਿਆ ਚਲੋ ਇਹ ਵੀ ਠੀਕ ਹੈ, ਜੋ ਭਾਣੇ 'ਚ ਹੋਇਆ ਮੈਂ ਆਪਣੇ ਵੱਲੋਂ ਚੰਗਾ ਕਰਨ ਦੀ ਕੋਸ਼ਿਸ਼ ਕੀਤੀ ਸੀ। ਮੇਰੇ ਅੰਦਰ ਗਿਲਟ ਨਹੀਂ ਹੈ, ਮੇਰੇ ਅੰਦਰ ਪਛਤਾਵਾ ਨਹੀਂ ਹੈ, ਮੇਰੇ ਅੰਦਰ ਚਾਅ ਹੈ। ਸਦਾ ਮਨ ਚਾਓ, ਜਪਜੀ ਸਾਹਿਬ ਵਿੱਚ ਪੜ੍ਹਦੇ ਆ ਨਾ ਸਾਰੇ, ਬੋਲੋ ਇੱਕ ਮਿੰਟ, ਲਿਖ ਲਓ ਫਟਾਫਟ, ਲਿਖ ਵੀ ਲਓ ਬੇਟਾ। ਸਦਾ ਮਨ ਚਾਓ, ਕੌਣ ਦੱਸੇਗਾ ਇਹਦਾ ਮਤਲਬ ਜੀ? ਸਦਾ ਮੈਨੇ ਹਾਂ, ਮਨ ਦੇ ਨੰਨੇ ਨੂੰ ਸਿਹਾਰੀ ਹੈ, ਇਹਦਾ ਮਤਲਬ ਮਨ ਵਿੱਚ ਕੀ ਹੋਏ? ਚਾਅ ਹੋਵੇ, ਆਨੰਦ ਹੋਵੇ, ਖੇੜਾ ਹੋਵੇ, ਖੁਸ਼ੀ ਹੋਵੇ। This is the real success. ਹਰ ਬੰਦੇ ਨੂੰ ਮੈਂ ਕਹਿੰਦਾ ਵੀ ਉਹਨੂੰ ਆਪਣੇ ਆਪ ਨੂੰ ਜ਼ਰੂਰ ਪਤਾ ਲੱਗ ਜਾਂਦਾ ਹੈ ਕਿ ਗੁਰੂ ਸਾਹਿਬ ਮੈਨੂੰ ਕਿੰਨਾ ਕੁ ਪਿਆਰ ਕਰਦੇ ਨੇ, ਮੇਰੀ ਭਗਤੀ ਤੇ, ਮੇਰੀ ਸੇਵਾ ਤੇ, ਮੇਰੇ ਨਿਤਨੇਮ ਤੇ ਗੁਰੂ ਸਾਹਿਬ ਖੁਸ਼ ਹੋ ਰਹੇ ਨੇ ਕਿ ਨਹੀਂ ਖੁਸ਼ ਹੋ ਰਹੇ। ਜੇ ਮੇਰਾ ਚਾਅ ਵੱਧ ਰਿਹਾ ਇਹਦਾ ਮਤਲਬ ਗੁਰੂ ਜੀ ਮੇਰੇ ਤੇ ਖੁਸ਼ ਹੋ ਰਹੇ ਨੇ, ਮੈਂ ਜੋ ਕਰ ਰਿਹਾ ਠੀਕ ਕਰ ਰਿਹਾ। ਅਗਰ ਮੇਰੇ ਅੰਦਰ ਟੈਨਸ਼ਨ ਵੱਧ ਰਹੀ ਹੈ, ਚਿੰਤਾ ਵੱਧ ਰਹੀ ਹੈ, ਘਬਰਾਹਟ ਹੋ ਰਹੀ ਹੈ, ਹਾਏ ਇਹ ਨਾ ਹੋ ਜਾਏ, ਹਾਏ ਇਹ ਨਾ ਹੋ ਜਾਏ, ਹੈ ਨਾ, ਜਾਂ ਹਰ ਵੇਲੇ ਦੁਖੀ ਦੁਖੀ ਡਿਪਰੈਸ ਹੋ ਰਿਹਾ, ਫਿਰ ਇਹਦਾ ਮਤਲਬ ਮੇਰੀ ਭਗਤੀ ਠੀਕ ਨਹੀਂ ਹੈ, ਮੈਂ ਕੇਵਲ ਨੇਮ ਕਰ ਰਿਹਾ, ਪ੍ਰੇਮ ਨਹੀਂ ਕਰ ਰਿਹਾ। ਲਿਖ ਲਓ ਜਲਦੀ ਜਲਦੀ, ਪਹਿਲੀ ਪੌੜੀ ਨੇਮ ਦੀ, ਦੂਜੀ ਪੌੜੀ, ਫਟਾਫਟ ਜਲਦੀ ਜਲਦੀ ਲਿਖ ਲਓ ਜੀ। ਪਹਿਲੀ ਪੌੜੀ ਨੇਮ ਦੀ, ਦੂਜੀ ਪੌੜੀ, ਚਲੋ ਉੱਚੀ ਉੱਚੀ ਬੋਲੋ ਸਾਰੇ ਜਣੇ।
ਹਾਂ, ਉਹ ਕਹਿੰਦੇ ਪਹਿਲਾਂ ਲਿਖ ਲਈਏ, ਨਹੀਂ ਤੇ ਗਲਤ ਹੋ ਜਾਂਦਾ ਹੈ ਨਾ, ਦੋਨੋਂ ਚੀਜ਼ਾਂ ਇਕੱਠੀਆਂ ਨਹੀਂ ਹੁੰਦੀਆਂ। ਲਿਖ ਲਿਆ ਜੀ? ਚਲੋ ਉੱਚੀ ਸਾਰੀ ਬੋਲੋ, ਪਹਿਲੀ ਪੌੜੀ, ਦੂਜੀ ਪੌੜੀ। ਹਾਂ, ਮੈਨੂੰ ਲੱਗਦਾ ਹੈ ਸਾਡੇ 10-20 ਸਾਲਾਂ ਦਾ ਪਿੱਛੇ ਜਿਹੜਾ ਪ੍ਰਚਾਰ ਹੋਇਆ ਨਾ, ਬਹੁਤ ਵਧੀਆ ਪ੍ਰਚਾਰ ਹੋਇਆ। ਮੈਂ ਕਹਿੰਦਾ ਪੰਥ ਦਰਦੀਓ ਡਟੇ ਰਹੋ, ਤੁਹਾਡੇ ਪ੍ਰਚਾਰ ਦਾ ਅਸਰ ਹੋ ਰਿਹਾ ਜੇ, ਇਹ ਕੈਂਪਾਂ ਦਾ ਅਸਰ ਹੋ ਰਿਹਾ ਹੈ, ਹੈ ਨਾ, ਮੈਗਜ਼ੀਨ ਸਿੱਖ ਫੁਲਵਾੜੀ ਦਾ ਅਸਰ ਹੋ ਰਿਹਾ ਹੈ, ਹੈ ਨਾ। ਪਿਛਲੇ 20 ਸਾਲਾਂ ਵਿੱਚ ਪ੍ਰਚਾਰ ਦਾ ਅਸਰ ਇਹ ਹੋਇਆ ਕਿ ਸਾਡਾ ਨੇਮ ਬੜਿਆਂ ਦਾ ਬਣ ਗਿਆ। ਜਿਹੜੇ ਨਹੀਂ ਕਰਦੇ ਸੀ ਪਾਠ, ਉਹਨਾਂ ਨੇ ਇਕੱਲਾ ਜਪਜੀ ਸਾਹਿਬ ਕਰਨਾ ਸ਼ੁਰੂ ਕਰਤਾ। ਜਿਹੜਾ ਇਕੱਲੇ ਜਪਜੀ ਸਾਹਿਬ ਕਰਦੇ ਸੀ, ਉਹਨਾਂ ਨੇ ਨਿਤਨੇਮ ਕਰਨਾ ਸ਼ੁਰੂ ਕਰਤਾ, ਪੰਜ ਬਾਣੀਆਂ। ਜਿਹੜਾ ਉਹ ਨਹੀਂ ਉਹ ਵੀ ਕਰਦੇ ਸੀ, ਉਹਨਾਂ ਨੇ ਅੱਗੋਂ ਹੋਰ ਵਿਚਾਰ ਕਰਨੀ ਸ਼ੁਰੂ ਕਰ ਦਿੱਤੀ। ਤੇ ਮੈਂ ਹੁਣ ਕਹਿਣਾ ਵੀ ਹੁਣ ਸਮਾਂ ਆ ਗਿਆ, ਸਾਨੂੰ ਬਹੁਤ ਜ਼ਿਆਦਾ ਫੋਕਸ ਕਰਨਾ ਚਾਹੀਦਾ ਪ੍ਰੇਮ ਤੇ, ਨੇਮ ਤੇ ਪ੍ਰੇਮ। ਜਦੋਂ ਅਸੀਂ ਪ੍ਰੇਮ ਕਰਾਂਗੇ, ਸ਼ਬਦ ਧਰੋ ਪਿਆਰੋ, ਗੁਰੂ ਸਾਹਿਬ ਕਹਿੰਦੇ ਨੇ ਸ਼ਬਦ ਨੂੰ ਪਿਆਰ ਕਰਨਾ ਹੈ। ਤੇ ਬੇਟਾ ਉਸ ਪਿਆਰ ਦੀ ਨਿਸ਼ਾਨੀ ਵੀ ਇਹ ਹੈ ਤੇ ਉਹਦੇ ਵਿੱਚ ਸਾਡਾ ਸੁਭਾਅ ਵੀ ਇਹ ਬਣ ਜਾਏਗਾ ਕਿ ਸਾਨੂੰ ਸਭ ਭਲਾ ਹੀ ਭਲਾ ਲੱਗੇਗਾ। ਜੇ ਮੈਂ ਟ੍ਰੇਨ ਤੇ ਜਾਵਾਂ ਜੀ ਹੁਣੇ ਤੇ ਮੇਰੀ ਟ੍ਰੇਨ ਮਿਸ ਹੋ ਜਾਏ, ਇਹ ਚੰਗਾ ਹੋਇਆ ਕਿ ਮਾੜਾ ਹੋਇਆ? ਇਹ ਤਾਂ ਜਿਹਦੀ ਜਿਹਦੀ ਜਾਏ ਮਿਸ ਹੋਏਗੀ ਨਾ, ਉਹਨੂੰ ਪੁੱਛੋ ਜਰਾ, ਆਪਾਂ ਤਾਂ ਜੋ ਮਰਜ਼ੀ ਕਮੈਂਟ ਕਰ ਦਾਂਗੇ। ਹਾਂ, ਸੱਚੀ ਗੱਲ ਹੈ ਬੇਟਾ ਜੀ, ਜੇ ਮੈਂ ਘਰੋਂ ਟਾਈਮ ਨਾਲ ਨਿਕਲਿਆ ਵੀ, ਟ੍ਰੈਫਿਕ ਵਿੱਚ ਫਸ ਗਿਆ, ਕੋਈ ਕਾਰਨ ਹੋ ਗਿਆ, ਮੇਰੀ ਟ੍ਰੇਨ ਮਿਸ ਹੋ ਗਈ, ਹੁਣ ਮੈਂ ਝੁਰੀ ਜਾਵਾਂ, ਦੁਖੀ ਹੋਈ ਚੱਲਾਂ, ਇਹ ਸਿੱਖੀ ਨਹੀਂ ਹੈ, ਹੈ ਨਾ? ਪਰ ਇਹ ਵੀ ਨਹੀਂ ਸਿੱਖੀ ਕਿ ਮੈਂ ਜਾਣ ਕੇ ਲੇਟ ਹੋਵਾਂ ਤੇ ਟ੍ਰੇਨ ਮਿਸ ਹੋ ਜਾਵੇ ਤੇ ਮੈਂ ਕਹਾਂ ਲਓ ਜੀ ਲਓ, ਮੈਂ ਤੇ ਭਾਣੇ 'ਚ ਰਹਿਣਾ। ਨਹੀਂ ਨਹੀਂ, ਇਹ ਵੀ ਨਹੀਂ ਹੈ। I am to do my best. ਉਸ ਤੋਂ ਬਾਅਦ ਜੋ ਵੀ ਹੋਵੇ ਮੈਨੂੰ ਚੰਗਾ ਲੱਗੇ। ਇਹ ਸਿੱਖ ਦਾ ਸੁਭਾਅ ਜੀ। ਸਿੱਖ ਇੰਨੀ ਚੜ੍ਹਦੀ ਕਲਾ। ਹਾਂ, ਇੱਕ ਸ਼ਬਦ ਲਿਖੋ ਜੀ, ਚੜ੍ਹਦੀ ਕਲਾ, ਜਲਦੀ ਜਲਦੀ ਲਿਖੋ ਜੀ। ਉਹ ਦੀਦੀ ਨੇ, ਮੈਂ ਤੇ ਆਪਣੀ ਫੇਸਬੁੱਕ ਹੁਣ ਦੇਖੀ ਜੀ, ਮੈਨੂੰ ਦਿਖਾਈ ਇਹਨਾਂ ਨੇ, ਕਹਿੰਦੇ ਜੀ 3 ਵਾਰੀ ਉਤਸ਼ਾਹ ਲਿਖਿਆ ਹੋਇਆ। ਮੈਂ ਤੇ ਪਤਾ ਨਹੀਂ ਕਦ ਦੀ ਬਣਾਈ ਵੀ ਦੇਖੀ ਨਹੀਂ ਜੀ, ਹੁਣ ਮੈਂ ਦੇਖਿਆ ਕਰਾਂਗਾ ਜੀ। ਤੁਸੀਂ ਦੇਖਦੇ ਹੁੰਦੇ ਹੋ, ਹੈਂ? ਮੈਂ ਤੇ ਸਾਲ 'ਚ ਇੱਕ ਵਾਰੀ ਦੋ ਵਾਰੀ ਜਾਂਦਾ, ਪਤਾ ਨਹੀਂ ਉਹ ਵੀ ਭੁੱਲ ਜਾਂਦਾ। ਐਨੀ ਹਾਊ, ਸਾਰੇ ਲਿਖੋ ਸ਼ਬਦ ਚੜ੍ਹਦੀ ਕਲਾ। ਲਿਖ ਲਿਆ? ਸਾਰੇ ਬੋਲੋ, ਫਿਰ ਬੋਲੋ। ਮੇਰੀ ਜੇਬ ਵਿੱਚ ਨਾ ਬੜੇ ਸਾਰੇ ਨੋਟ ਹੈਗੇ ਨੇ, ਹੈ ਨਾ? ਮੈਂ ਕੀ ਕਰਦਾ, ਥੋੜੀ ਦੇਰ ਬਾਅਦ ਦੇਖਦਾ ਹੈਗੇ ਨੇ ਨਾ। ਅੱਛਾ, ਜੇ ਮੇਰੀ ਜੇਬ ਵਿੱਚ ਸੋਨੇ ਦੇ ਬਿਸਕੁਟ ਹੋਣ, ਹੀਰੇ ਹੋਣ, ਫਿਰ ਕੀ ਕਰਾਂਗਾ ਮੈਂ? ਪਹਿਲੀ ਗੱਲ ਤੇ ਦੱਸਾਂਗਾ ਹੀ ਨਹੀਂ ਤੁਹਾਨੂੰ। ਤੇ ਜੇ ਤੁਹਾਨੂੰ ਮੈਨੂੰ ਪਤਾ ਹੋਵੇ, ਮੈਂ ਬਾਰ-ਬਾਰ ਦੇਖਾਂਗਾ ਵੀ ਮੇਰੇ ਕੀਮਤੀ ਚੀਜ਼ ਹੈਗੀ ਹੈ ਨਾ, ਬਾਰ-ਬਾਰ ਦੇਖਦਾ ਰਹਾਂਗਾ, ਹੈ ਨਾ? ਮੈਂ ਹੁਣ ਸੋਚਦਾ ਸਾਡੀ ਸਭ ਤੋਂ ਕੀਮਤੀ ਚੀਜ਼ ਪਤਾ ਕਿਹੜੀ ਜੇ?
ਆ ਜਿਹੜਾ ਲਿਖਿਆ ਤੁਸੀਂ ਹੁਣੇ, ਸਿੱਖੀ ਦੀ ਸਭ ਤੋਂ ਕੀਮਤੀ ਚੀਜ਼ ਹੈ। ਹਾਂ, ਇਹ ਚੜ੍ਹਦੀ ਕਲਾ ਆਏਗੀ ਨਾਮ ਰਾਹੀਂ। ਮੈਂ ਕਹਿੰਦਾ ਜਦ ਤੱਕ ਸਿੰਘਾਂ ਦੀ ਚੜ੍ਹਦੀ ਕਲਾ ਕਾਇਮ ਹੈ ਨਾ, ਇਹਨਾਂ ਨੂੰ ਕੋਈ ਨਹੀਂ ਹਰਾ ਸਕਦਾ। ਆ ਵੀਰ ਜੀ ਨੇ ਬੜੀ ਵਧੀਆ ਗੱਲ ਸੁਣਾਈ ਸੀ ਦਿੱਲੀ ਦੇ ਮੋਰਚੇ ਦੀ। ਮੈਂ ਤੇ ਕਹਿੰਦਾ ਕਿਸਾਨ ਮੋਰਚੇ ਨੇ ਸਿੱਖ ਆਦਰਸ਼, ਆਚਾਰ, ਵਿਵਹਾਰ ਦੀ ਕਮਾਲ ਦੀ ਮਿਸਾਲ ਪੇਸ਼ ਕੀਤੀ ਹੈ ਸਾਰੀ ਦੁਨੀਆ 'ਚ। ਗੌਰਵ ਜੀ ਤੇ ਬੜਾ ਸਮਾਂ ਉੱਥੇ ਰਹੇ ਵੀ ਨੇ ਜੀ, ਹੁਣ ਵੀ ਜਾਂਦੇ ਨੇ, ਹਨਾ। ਓਏ ਹੋਏ ਹੋਏ, ਮੈਂ ਇੰਨਾ ਖੁਸ਼ ਹਾਂ ਇਸ ਕਿਸਾਨ, ਕਹਿੰਦੇ ਨੇ ਉਹ ਕਿਸਾਨ ਜਿੱਤਣਗੇ ਕਿ ਹਾਰਨਗੇ, ਕੀ ਹੋਏਗਾ ਫੈਸਲਾ, ਕੀ ਹੋਏਗਾ? ਮੈਂ ਪਤਾ ਕੀ ਕਹਿਣਾ, ਮੈਂ ਕਹਿੰਦਾ ਕਿਸਾਨ ਜਿੱਤ ਗਏ ਨੇ, ਉਹ ਰੈਫਰੀ ਹੱਥ ਨਹੀਂ ਉੱਚਾ ਕਰਦਾ ਪਿਆ, ਜਿੱਤ ਗਏ ਨੇ ਉਹ। ਇੰਨਾ ਲੰਮਾ ਮੋਰਚਾ, ਇੰਨਾ ਸ਼ਾਂਤਮਈ, ਇੰਨੇ ਪਿਆਰ ਨਾਲ ਹਰੇਕ ਨੂੰ ਲੰਗਰ ਦੀ ਗੱਲ ਵੀਰ ਜੀ ਨੇ ਸੁਣਾਈ, ਲੰਗਰ ਵੀ ਛਕਾਉਂਦੇ ਨੇ, ਚੜ੍ਹਦੀ ਕਲਾ ਵਿੱਚ ਨੇ। ਔਰ ਕੱਲ੍ਹ ਇੱਕ ਮਾਤਾ ਜੀ ਦੀ ਪਰਸੋਂ ਇੰਟਰਵਿਊ ਆ ਰਹੀ ਸੀ, ਉਹ ਪੁੱਛਦਾ, ਆਪ ਮਾਤਾ ਜੀ ਥੱਕ ਕਬ ਆਏ? ਕਹਿੰਦੀ ਮੈਂ ਤਾਂ 10 ਮਹੀਨੇ ਕੀ ਆਈ ਹੂੰ ਯਹਾਂ ਪੇ, ਅਸੀਂ ਨਹੀਂ ਥੱਕਦੇ, ਸਾਨੂੰ ਨਹੀਂ ਠੰਡ ਲੱਗਦੀ। ਦੁਨੀਆ ਦੇਖ ਦੇਖ ਕੇ ਹੈਰਾਨ ਹੋ ਰਹੀ ਹੈ। ਔਰ ਮੈਨੂੰ ਇੱਥੇ ਤੱਕ ਪਤਾ ਲੱਗਾ ਕਈ ਯੂਨੀਵਰਸਿਟੀਆਂ ਨੇ ਆਪਣੇ ਸੋਸ਼ੀਓਲੋਜਿਸਟ ਸਟੂਡੈਂਟਸ ਨੂੰ, ਟੀਚਰਸ ਨੂੰ ਭੇਜਿਆ ਵੀ ਇਹਨਾਂ ਦੀ ਸਟੱਡੀ ਕਰਕੇ ਆਓ, ਇਹ ਸਿੱਖ ਲੋਕ, ਇਹ ਸਿੱਖ ਫਾਰਮਰ, ਇਹ ਕਿਹੜੀ ਮਿੱਟੀ ਦੇ ਬਣੇ ਨੇ, ਇਹ ਘਬਰਾਉਂਦੇ ਹੀ ਨਹੀਂ, ਡੋਲਦੇ ਹੀ ਨਹੀਂ। ਸਾਡੇ ਵਰਗਾ ਜਾਏ ਨਾ, ਅਸੀਂ ਕਹਿੰਦੇ ਹਾਂ ਜੇ ਦਿੱਲੀ ਚੱਲੇ ਹਾਂ ਗੌਰਵ ਜੀ, ਉੱਥੇ ਜਗ੍ਹਾ ਰਹਿਣ ਦੀ ਜਗ੍ਹਾ ਠੀਕ ਮਿਲ ਜਾਏਗੀ, ਹੈ ਨਾ, ਸਵੇਰੇ ਜੰਗਲ ਪਾਣੀ ਕਿੱਥੇ ਜਾਵਾਂਗੇ ਜੀ, ਚਲੋ ਲੰਗਰ ਤੇ ਸਿੰਘ ਛਕਾ ਦੇਣਗੇ। ਸਾਡੇ ਮਨ 'ਚ ਕਈ ਤਰ੍ਹਾਂ ਦੇ ਡਰ ਨੇ, ਲੇਕਿਨ ਧੰਨ ਉਹ ਸਿੱਖ ਗੁਰੂ ਕੇ ਲਾਲ ਕਿਸਾਨ ਜਿਹੜੇ ਅੱਜ ਵੀ ਸਿੱਖੀ ਨੂੰ ਸੰਭਾਲੀ ਬੈਠੇ ਨੇ, ਔਰ ਉਸ ਸਿੱਖੀ ਕਰਕੇ, ਉਸ ਚੜ੍ਹਦੀ ਕਲਾ ਕਰਕੇ ਉਹ ਉੱਥੇ ਡਟੇ ਹੋਏ ਨੇ। ਬੇਟਾ ਜੀ ਸਦਾ ਯਾਦ ਰੱਖਣਾ ਹੈ, ਕਦੇ ਵੀ ਢਹਿੰਦੀ ਕਲਾ ਵਿੱਚ ਨਹੀਂ ਜਾਣਾ। ਸਾਰੇ ਬੋਲੋ। ਪਰ ਜੇ ਆ ਜਾਵੇ ਢਹਿੰਦੀ ਕਲਾ ਫਿਰ ਕੀ ਕਰਨੀ ਹੈ ਵੀ? ਨਾਮ ਜਪਣਾ ਹੈ ਪਹਿਲੀ ਗੱਲ। ਜੇ ਤੁਹਾਡੇ ਕੋਲ ਨਾਮ ਨਾ ਜਪਿਆ ਜਾਏ ਉਸ ਵੇਲੇ ਫਿਰ ਕੀ ਕਰਨਾ ਹੈ? ਚਲੋ ਬੇਨਤੀ ਵੀ ਕਰਤੀ, ਚਲੋ ਫਿਰ ਵੀ ਤੁਹਾਡਾ ਹਾਲੀ ਮਨ ਨਹੀਂ ਮੰਨਿਆ, ਫਿਰ ਕੀ ਕਰੋਗੇ? ਸਿੱਧਾਂ ਨੇ ਨਾ ਗੁਰੂ ਨਾਨਕ ਦੇਵ ਜੀ ਨੂੰ ਪੁੱਛਿਆ ਸੀ ਸੀਕ੍ਰੇਟ ਵੀ, ਗੁਰੂ ਨਾਨਕ ਦੇਵ ਜੀ ਤੁਸੀਂ ਇੰਨੇ ਵੱਡੇ ਇੰਨੇ ਮਹਾਨ ਕਿਵੇਂ ਬਣ ਗਏ ਹੋ, ਥੋੜਾ ਸੀਕ੍ਰੇਟ ਦੱਸੋ। ਦੱਸ ਦਿਆਂ ਮੈਂ ਸੀਕ੍ਰੇਟ? ਤੁਹਾਨੂੰ ਸਾਰਿਆਂ ਨੂੰ ਦੱਸਤਾ ਫਿਰ ਸੀਕ੍ਰੇਟ ਰਹਿ ਹੀ ਨਹੀਂ ਜਾਏਗਾ। ਮੈਂ ਤੇ ਕੰਨ ਵਿੱਚ ਦੱਸਾਂਗਾ ਜਿਹੜੇ ਜਿਹਨੂੰ ਚਾਹੀਦਾ ਹੈ।
ਸਭ ਨੂੰ ਚਾਹੀਦਾ। ਚਲੋ ਸਭ ਆਪਣੇ ਕੰਨ ਖੋਲ ਲਓ ਜੀ। ਗੁਰੂ ਨਾਨਕ ਸਾਹਿਬ ਨੂੰ ਪੁੱਛਿਆ ਸੀ ਤੇ ਗੁਰੂ ਨਾਨਕ ਸਾਹਿਬ ਨੇ ਜਵਾਬ ਦਿੱਤਾ ਸੀ, ਗੁਰ ਸੰਗਤ ਬਾਣੀ ਬਿਨਾ ਦੂਜੀ ਓਟ ਨਹੀਂ ਹੈ ਰਾਈ। ਸਾਰੇ ਬੋਲੋ, ਗੁਰ ਸੰਗਤ ਬਾਣੀ ਬਿਨਾ ਦੂਜੀ ਓਟ ਨਹੀਂ ਹੈ ਰਾਈ। ਗੁਰੂ ਸਾਹਿਬ ਕਹਿੰਦੇ ਨੇ ਮੇਰੇ ਕੋਲ ਹੋਰ ਕੋਈ ਓਟ ਨਹੀਂ, ਇੱਕੋ ਹੀ ਓਟ ਹੈ, ਸੰਗਤ ਦੀ ਤੇ ਬਾਣੀ ਦੀ। ਹੁਣ ਇਹ ਜਿਹੜੀ ਪਹਿਲੀ ਓਟ ਹੈ ਨਾ ਸੰਗਤ ਦੀ, ਇਹ ਵੀ ਸਾਡੀ ਹੌਲੀ ਹੌਲੀ ਟੁੱਟਣੀ ਹੋ ਗਈ। ਸੰਗਤ ਮਤਲਬ ਕੰਪਨੀ, ਕੰਪਨੀ ਮਤਲਬ ਸੌਖੀ ਭਾਸ਼ਾ 'ਚ ਫਰੈਂਡਸ, ਜਿਨ੍ਹਾਂ ਨਾਲ ਅਸੀਂ ਬੈਠਦੇ ਉੱਠਦੇ ਹਾਂ। ਜੇ ਤੁਹਾਡੇ ਫਰੈਂਡਸ ਅੱਛੇ ਨੇ, ਜੇ ਤੁਹਾਡੇ ਫਰੈਂਡਸ ਗੁਰੂ ਨਾਲ ਜੁੜੇ ਹੋਏ ਨੇ, ਤੁਹਾਨੂੰ ਜੋੜਦੇ ਨੇ, ਜਿਨ੍ਹਾਂ ਦਿਸੰਦੜਿਆਂ ਦੁਰਮਤ ਵੰਜੇ ਮਿੱਤਰ ਅਸਾਡੜੇ ਸੇਈ। ਜਿਹੜੇ ਕੁੜੀਆਂ ਮੁੰਡੇ ਤੁਹਾਡੀ ਉਮਰ ਦੇ, ਤੁਹਾਡੇ ਤੋਂ ਵੱਡੇ, ਤੁਹਾਡੇ ਤੋਂ ਛੋਟੇ ਗੰਦੀਆਂ ਗੱਲਾਂ ਕਰਦੇ ਨੇ, ਗੰਦੇ ਜੋਕ ਸੁਣਾਉਂਦੇ ਨੇ, ਗੰਦੀਆਂ ਫੋਟੋਆਂ ਭੇਜਦੇ ਨੇ, ਉਹਨਾਂ ਨਾਲ ਕੱਟੀ ਕਰ ਦਿਓ, ਉਹਨਾਂ ਨਾਲ ਨਾ ਬੈਠੋ। ਪਤਾ ਕੀ ਹੋਏਗਾ? ਜਿਵੇਂ ਜੇ ਕੇਲੇ ਦੇ ਪੇੜ ਦੇ ਕੋਲ ਬੇਰੀ ਦਾ ਪੇੜ ਹੋਵੇ ਨਾ, ਤੇ ਬੇੜੀ ਤੇ ਹਵਾ ਆਈ ਤੇ ਬੇਰੀ ਝੁੱਲਦੀ ਹੈ ਤੇ ਉਹਦੇ ਵਿੱਚ ਕੰਡੇ ਹੁੰਦੇ ਨੇ, ਤੇ ਕੇਲੇ ਦਾ ਪੇੜ ਜਿਹੜਾ ਬੜਾ ਹੀ ਕੋਮਲ ਹੁੰਦਾ ਹੈ, ਉਹ ਸਾਰਾ ਚੀਰਿਆ ਜਾਂਦਾ। ਜੇ ਤੁਸੀਂ ਗਲਤ ਫਰੈਂਡਸ ਦੇ ਨਾਲ ਜੁੜੇ ਰਹੋਗੇ, ਤੁਹਾਨੂੰ ਪਤਾ ਹੀ ਨਹੀਂ ਲੱਗੇਗਾ ਕਦੋਂ ਤੁਸੀਂ ਸਭ ਖਰਾਬ ਹੋ ਜਾਓਗੇ। ਸੰਗਤ ਦਾ ਧਿਆਨ ਰੱਖਣਾ ਹੈ। ਚੈੱਕ ਮੇਰੇ ਫਰੈਂਡਸ ਠੀਕ ਨੇ, ਜਿਹੜੇ ਨਹੀਂ ਠੀਕ ਛੱਡ ਦਿਓ, ਨਵੇਂ ਲੱਭੋ, ਗੁਰੂ ਜੀ ਨੂੰ ਅਰਦਾਸ ਕਰੋ। ਅਸੀਂ ਅਰਦਾਸ ਰੋਜ਼ ਕਰਦੇ ਵੀ ਹਾਂ, ਸੇਈ ਪਿਆਰੇ। ਇਹਦਾ ਕੀ ਮਤਲਬ ਹੁੰਦਾ? ਗੁਰੂ ਜੀ ਮੈਨੂੰ ਉਹ ਮਿਲਾਓ ਅੱਜ, ਮੇਰੀ ਅੱਜ ਅਰਦਾਸ ਪੂਰੀ ਹੋ ਗਈ, ਮੈਨੂੰ ਤੁਸੀਂ ਮਿਲ ਗਏ, ਹੈ ਨਾ? ਹਮੇਸ਼ਾ ਸੰਗਤ ਦਾ ਧਿਆਨ ਰੱਖੋ। ਹਾਂ, ਮੈਂ ਦੱਸ ਰਿਹਾ ਸੀ, ਜੇ ਢਹਿੰਦੀ ਕਲਾ ਆਵੇ ਫਿਰ ਕੀ ਕਰਨਾ ਚਾਹੀਦਾ ਹੈ? ਕਿਸੇ ਗੁਰਸਿੱਖ ਕੋਲ ਜਾਣਾ ਚਾਹੀਦਾ ਹੈ। ਗੱਲ ਸੁਣਾ ਦਿਆਂ ਜੀ, ਹਾਲੀ ਗੌਰਵ ਜੀ ਨੇ ਘੜੀ ਨਹੀਂ ਦੇਖੀ, ਤਦ ਤੱਕ ਆਪਾਂ ਚੱਲ ਸਕਦੇ ਹਾਂ ਜੀ। waheguru ਜੀ। ਬੇਟਾ ਜੀ, ਮੈਂ ਛੋਟਾ ਜਿਹਾ ਹੁੰਦਾ ਸੀ, ਓਹੋ ਇਹ ਤੇ ਜ਼ਿਆਦਾ ਛੋਟਾ ਹੋ ਗਿਆ, ਨਹੀਂ ਨਹੀਂ ਇੰਨਾ ਕੁ ਹੁੰਦਾ ਸੀ। ਮੈਂ ਗੁਰਦੁਆਰੇ ਗਿਆ, ਦਿੱਲੀ ਦੀ ਗੱਲ ਹੈ, ਉੱਥੇ ਕੋਈ ਸੱਜਣ ਲੈਕਚਰ ਦੇ ਕੇ ਚਲੇ ਗਏ, ਮੈਨੂੰ ਨਾਮ ਵੀ ਨਹੀਂ ਯਾਦ ਉਹਨਾਂ ਦਾ, ਪਰ ਉਹਨਾਂ ਦੀ ਗੱਲ ਅੱਜ ਤੱਕ ਮੇਰੇ ਦਿਮਾਗ ਵਿੱਚ ਹੈ। ਕਰ ਲੋਗੇ ਕੈਚ? Ready everyone? ਬੜੀ ਇੰਪੋਰਟੈਂਟ ਕੈਚ ਹੈ, ਉਹਨੇ ਮੇਰੀ ਲਾਈਫ ਬਦਲ ਦਿੱਤੀ। ਦੇ ਦਿਆਂ ਤੁਹਾਨੂੰ ਮੈਂ? ਥੋੜਿਆਂ ਨੇ ਕਿਹਾ ਯਾਰ ਐਵੇਂ ਹੀ ਦੇ ਦਾਂ ਫ੍ਰੀ ਚ ਹੀ। ਮੈਂ ਕਿਹਾ ਦਿਆਂ ਜੀ।
ਚਲੋ ਦੇ ਦਿੰਦੇ ਆ ਜੀ, ਤੁਸੀਂ ਬੜੇ ਪਿਆਰੇ ਬੱਚੇ ਹੋ। ਉਹਨਾਂ ਨੇ ਕਿਹਾ ਕਿ ਪਹਿਲਾਂ ਸਮੇਂ ਦੇ ਵਿੱਚ ਪਿੰਡ ਵਿੱਚ ਜੇ ਕੋਈ ਉਦਾਸ ਹੁੰਦਾ ਸੀ, ਨਿਰਾਸ਼ ਹੁੰਦਾ ਸੀ, ਘਬਰਾਇਆ ਹੁੰਦਾ ਸੀ, ਤੇ ਪਿੰਡ ਦੇ ਬਜ਼ੁਰਗ ਪਤਾ ਕੀ ਕਹਿੰਦੇ ਹੁੰਦੇ ਸੀ? ਜਾ ਕਿਸੇ ਗੁਰਮੁਖ ਨੂੰ ਮਿਲਿਆ, ਠੀਕ ਹੋ ਜਾਏਗਾ। ਬੋਲਿਓ, ਸਾਰੇ ਨਹੀਂ ਬੋਲੇ ਯਾਰ, ਫਟਾਫਟ ਕਾਪੀ ਤੇ ਲਿਖ ਲਓ ਜੀ। ਮੈਂ ਗੱਲ ਸੁਣੀ, ਮੇਰੇ ਮਨ ਚ ਆਇਆ, ਮੈਂ ਕਿਹਾ ਲੈ ਪਤਾ ਨਹੀਂ ਕੀ ਬੋਲੀ ਜਾਂਦੇ ਨੇ, ਗੁਰਮੁਖ ਕੋਈ ਡਾਕਟਰ ਹੁੰਦਾ ਵੀ ਗੁਰਮੁਖ ਨੂੰ ਮਿਲਿਆ ਉਹ ਠੀਕ ਹੋ ਜਾਓਗੇ? ਇਹ ਜਿਹੜੀ ਤੁਹਾਡੀ ਉਮਰ ਹੈ ਨਾ, ਸਾਡਾ ਮਨ ਨਾ ਸਾਰੀ ਗੱਲਾਂ ਨੂੰ ਐਕਸੈਪਟ ਨਹੀਂ ਕਰਦਾ। ਯੰਗ ਮਾਈਂਡ ਨਾ, ਉਹ ਗੁਰੂ ਸਾਹਿਬ ਕਹਿੰਦੇ ਨੇ ਭਰ ਜੋਬਨ ਮੈਂ ਮੱਤ, ਇਹ ਜਿਹੜੀ ਮੱਤ ਹੈ ਨਾ, ਇਹ ਸ਼ਰਾਬੀ ਨਸ਼ਿਆਈ ਹੁੰਦੀ ਹੈ ਵੀ ਨਹੀਂ ਨਹੀਂ ਆਹ ਤੇ ਐਵੇਂ ਹੀ ਕਹਿੰਦੇ ਨੇ, ਆ ਜਿਹੜੇ ਚਿੱਟੀ ਦਾੜੀਆਂ ਵਾਲੇ ਹੁੰਦੇ ਨੇ ਬਜ਼ੁਰਗ, ਪਤਾ ਨਹੀਂ ਕੀ ਬੋਲਦੇ ਰਹਿੰਦੇ ਨੇ, ਹੈਨਾ। ਮੇਰੇ ਮਨ 'ਚ ਵੀ ਇਹ ਆਇਆ, ਪਰ ਨਹੀਂ ਬੇਟਾ, ਮੈਂ ਥੋੜਾ ਵੱਡਾ ਹੋਇਆ, ਮੈਨੂੰ ਸਮਝ ਆਈ ਇਹ ਜਿਹੜੀ ਸੰਗਤ ਹੈ, ਜਿੱਥੇ ਜਾਏ ਬਈਏ ਭਲਾ ਕਹੀਏ, ਕੇਵਲ ਲੈਕਚਰ ਸੁਣ ਕੇ ਨਹੀਂ ਹੋਏਗਾ, ਚੰਗੀ ਸੰਗਤ ਕਰਕੇ ਹੋਏਗਾ। ਅੱਛਾ, ਜੇ ਪਰੇਸ਼ਾਨੀ ਆ ਰਹੀ ਹੈ, ਕਿਸੇ ਗੁਰਮੁਖ ਕੋਲ ਜਾਵਾਂਗੇ, ਕੀ ਹੋਏਗਾ ਜੀ? ਕਿਵੇਂ ਠੀਕ ਹੋ ਜਾਵਾਂਗੇ ਦੱਸੋ ਜੀ? ਕਿਵੇਂ? ਕੋਈ ਜਣਾ ਦੱਸੋ ਜੀ। ਇਹ ਇੱਕ ਨਹੀਂ ਯਾਰ, ਤੁਸੀਂ ਬੋਲਦੇ ਹੀ ਨਹੀਂ ਪਏ। ਦੱਸੋ ਵੱਡੇ ਬੱਚੇ, ਦੱਸੋ ਜੀ। ਹਾਂਜੀ, ਵੈਰੀ ਗੁੱਡ, ਵੈਰੀ ਗੁੱਡ। ਜੇ ਤੁਸੀਂ ਕਿਸੇ ਭੈੜੇ ਦੋਸਤ ਕੋਲ ਚਲੇ ਜਾਓਗੇ, ਉਹ ਪਤਾ ਕੀ ਕਹੇਗਾ? ਸ਼ਰਾਬ ਪੀ ਲੈ, ਇਹ ਵਾਲਾ ਕੈਪਸੂਲ ਖਾ ਲੈ, ਨਸ਼ੇ ਤੇ ਲਾ ਦੇਗਾ ਸਾਨੂੰ, ਹੈ ਨਾ, ਜਾਂ ਗਲਤ ਪਾਸੇ ਲਗਾ ਦੇਗਾ। ਪਰ ਜੇ ਕਿਸੇ ਗੁਰਮੁਖ ਕੋਲ ਜਾਵਾਂਗੇ, ਹਾਂ ਵੀਰ ਜੀ ਥੋੜੀ ਦੇਰ ਰਿਕਾਰਡਿੰਗ ਬੰਦ ਕਰਿਓ, ਮੈਂ ਇੱਕ ਪਰਸਨਲ ਗੱਲ ਸੁਣਾਣੀ ਹੈ। ਹੈਂ, ਸੁਣਾ ਦਿਆਂ? ਦੱਸੋਗੇ ਤੇ ਨਹੀਂ ਕਿਸੇ ਨੂੰ?